ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਜਿਹੇ ਜਿਹੜੇ ਕਾਟਨ ਦੇ ਆਊਟਫਿਟ ਨੇ ਉਹ ਲੈ ਕੇ ਆਏ ਆ। ਇਹਨਾਂ ਦਾ ਜਿਹੜਾ ਸਟਾਫ ਹੈ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਸਟਾਫ ਹੈ ਇਹਨਾਂ ਦਾ। ਇਹ ਕਸਟਮਰ ਨੇ ਸੂਟ ਆਪਣੇ ਤੋਂ ਹੀ ਬਾਈ ਕੀਤੇ ਨੇ ਤੇ ਆਪਾਂ ਹੀ ਸਟਿਚ ਕੀਤੇ ਨੇ। ਇਹਦਾ ਸਟਿਚਿੰਗ ਸਟਾਈਲ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਦਿੱਤਾ ਹੋਇਆ, ਲੁੱਕ ਬਹੁਤ ਜ਼ਿਆਦਾ ਵਧੀਆ ਆਈ ਹੈ ਸੂਟ ਦੀ। ਨੈਕ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇਦਾਂ ਆਪਾਂ ਵੀ ਨੈਕ ਬਣਾ ਕੇ, ਠੀਕ ਹੈ, ਵਿੱਚ ਲੇਸਿਸ ਦਾ ਜਿਹੜਾ ਹੈਗਾ ਡਿਜ਼ਾਈਨ ਕੀਤਾ ਹੈ। ਇਦਾਂ ਹੀ ਆਪਾਂ ਚਾਕਾਂ ਤੇ ਤੇ ਇਹਦੀ ਸਲੀਵਸ ਦੇ ਉੱਪਰ ਲੇਸ ਲਗਾ ਕੇ ਇਹਨੂੰ ਡਿਜ਼ਾਈਨ ਕੀਤਾ ਹੈ। ਜਿਹੜਾ ਇਹਦਾ ਪ੍ਰਿੰਟ ਹੈ ਸੂਟ ਦਾ, ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਵਧੀਆ ਬਣਿਆ ਹੋਇਆ, ਡਿਜ਼ਾਈਨਿੰਗ ਵਾਲਾ ਹੈਗਾ। ਤੇ ਨੀਚੇ ਵੀ ਇਹਦੇ ਦੇਖੋ ਇਦਾਂ ਪੈਚ ਲਗਾ ਕੇ ਜਿਹੜੇ ਫਲਾਵਰ ਸੀਗੇ ਉਹਨਾਂ ਉੱਪਰ ਹਾਈਲਾਈਟ ਕੀਤਾ ਹੋਇਆ ਜਰੀ ਨਾਲ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਹੈ ਜੀ ਸੂਟ ਦੀ। ਹੋਰ ਵੀ ਇਹਨਾਂ ਦੇ ਹੈਗੇ ਤਿੰਨ ਚਾਰ ਸੂਟ, ਆਪਾਂ ਤੁਹਾਨੂੰ ਦਿਖਾਉਂਦੇ ਆ, ਉਹਨਾਂ ਦੇ ਨੈਕ ਡਿਟੇਲਸ ਨੇ ਉਹ ਵੀ ਦੱਸਾਂਗੇ ਤੇ ਜਿਹੜੇ ਆਪਾਂ ਡਿਜ਼ਾਈਨ ਕੀਤੇ ਨੇ ਉਹ ਵੀ। ਤੇ ਇਹਨਾਂ ਦਾ ਸਟੱਫ ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਤੇ ਆਪਣੇ ਕੋਲ ਹੁੰਦੇ ਹੀ ਨੇ ਸੂਟ ਕਾਟਨ ਪ੍ਰਿੰਟ ਦੇ, ਸਾਰੇ ਸੂਟ ਹੁੰਦੇ ਨੇ। ਆਪਾਂ WhatsApp ਤੇ ਵੀ ਸਟੇਟਸ ਲਾਉਣੇ ਹੁੰਦੇ ਆ ਸਾਰੇ ਸੂਟਾਂ ਦੇ, ਤੁਸੀਂ ਸਾਨੂੰ ਵੀ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਐਡ ਕਰ ਲਵਾਂਗੇ, ਠੀਕ ਹੈ ਜੀ, ਜਿਹਨੇ ਵੀ ਸੂਟ ਬਾਏ ਕਰਨੇ ਹੁੰਦੇ ਨੇ। ਤੇ ਦਿਖਾਉਣੀ ਆ, ਜੁੜੇ ਰਹੋ ਵੀਡੀਓ ਦੇ ਨਾਲ, ਮੈਂ ਦਿਖਾਉਣੀ ਆ ਤੁਹਾਨੂੰ ਹੋਰ ਵੀ ਸੂਟ ਨੇ ਜਿਹੜੇ। ਦੇਖੋ, ਸੈਕਿੰਡ ਸੂਟ ਸੀਗਾ ਆਪਣਾ, ਇਹ ਵੀ ਕਾਟਨ ਸਟੱਫ ਦਾ ਸੂਟ ਹੈ। ਇਹਦਾ ਜਿਹੜਾ ਹੈਗਾ ਨੈਕ ਡਿਜ਼ਾਈਨ ਆਪਾਂ ਬਹੁਤ ਹੀ ਸੋਹਣਾ ਪਿੰਟੈਕਸ ਐਂਡ ਮਲਟੀ ਲੇਸ ਲਗਾ ਕੇ ਡਿਜ਼ਾਈਨ ਕੀਤਾ ਇਹਨੂੰ ਆਪਾਂ ਨੇ। ਬਹੁਤ ਜ਼ਿਆਦਾ ਸੋਹਣਾ ਇਹਦਾ ਹੈਗਾ ਡਿਜ਼ਾਈਨ ਬਣਿਆ। ਸਲੀਵਸ ਵੀ ਤੇ ਵੀ ਇਹਦੇ ਆਪਾਂ ਪਾਕਿਸਤਾਨੀ ਸਲੀਵਸ ਰੱਖ ਕੇ, ਠੀਕ ਹੈ ਜੀ, ਮਲਟੀ ਲੇਸ ਲਗਾਈ ਹੈ ਸਾਰੇ ਸੂਟ ਦੇ ਉੱਪਰ। ਇਦਾਂ ਹੀ ਤੁਸੀਂ ਇਹਦੀ ਬਾਟਮ ਦੇਖ ਸਕਦੇ ਹੋ, ਬਾਟਮ ਦੇ ਉੱਪਰ ਵੀ ਆਪਾਂ ਪਿੰਟੈਕਸ ਐਂਡ ਮਲਟੀ ਲੇਸ ਦਾ ਡਿਜ਼ਾਈਨ ਕੀਤਾ ਹੈ। ਪਾਕਿਸਤਾਨੀ ਜਿਹੜੀ ਹੈਗੀ ਆਪਾਂ ਬਾਟਮ ਰੱਖੀ ਹੈ। ਬਹੁਤ ਹੀ ਸੋਹਣਾ ਜਿਹਾ ਸਟੱਫ ਹੈ ਇਹਦਾ, ਬਹੁਤ ਜ਼ਿਆਦਾ ਪੂਰਾ ਠੰਡਾ ਠੰਡਾ ਜਿਹਾ ਸਟੱਫ ਹੈ, ਪੂਰਾ ਵਧੀਆ ਕਾਟਨ ਦਾ, ਠੀਕ ਹੈ ਜੀ। ਤੇ ਇਹ ਸਾਰੇ ਸੂਟ ਹੀ ਕਸਟਮਰ ਨੇ ਆਪਣੇ ਤੋਂ ਬਾਈ ਕੀਤੇ ਨੇ ਸੂਟ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਵੀਡੀਓ ਦੇ ਲਾਸਟ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਅਨਸਟਿਚ ਸੂਟ ਦਿਖਾਉਂਗੀ, ਸਿੰਥੈਟਿਕ ਸੂਟ ਹੈ ਉਹ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਉਹ ਜ਼ਰੂਰ ਦੇਖਿਓ। ਉਹ ਵੀ ਸੇਲ ਲਈ ਹੈ ਸੂਟ, ਅਗਰ ਕਿਸੇ ਨੇ ਲੈਣਾ ਹੋਊਗਾ ਤਾਂ ਮੈਨੂੰ ਮੈਸੇਜ ਕਰ ਸਕਦੇ ਹੋ ਤੁਸੀਂ ਕਦੋਂ ਵੀ, ਠੀਕ ਹੈ ਜੀ। ਬਟ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ, ਕਿਉਂਕਿ ਜਲਦੀ ਆਪਣੇ ਸੂਟ ਨੇ ਜਿਹੜੇ ਸੋਲਡ ਆਊਟ ਹੋ ਜਾਂਦੇ ਨੇ। ਤੇ ਇਹ ਵਾਲਾ ਜਿਹੜਾ ਆਪਾਂ ਨੈਕ ਡਿਜ਼ਾਈਨ ਕੀਤਾ, ਇਹਦੀ ਫੁੱਲ ਵੀਡੀਓ ਨਾ ਆਪਾਂ YouTube ਦੇ ਉੱਪਰ ਪਾਈ ਹੋਈ ਹੈ। ਜੇ ਕਿਸੇ ਨੇ ਇਦਾਂ ਦਾ ਡਿਜ਼ਾਈਨ ਬਣਾਉਣਾ ਹੈ ਸੂਟ ਦਾ, ਠੀਕ ਹੈ ਜੀ, ਤਾਂ ਆਪਣਾ ਹੈਗਾ ਇਹਦੇ ਉੱਪਰ ਲਿੰਕ ਆਪਾਂ ਨੇ ਸ਼ੇਅਰ ਕੀਤਾ ਹੋਇਆ, ਠੀਕ ਹੈ। ਉਹਦੇ ਤੇ ਜਾ ਕੇ ਤੁਸੀਂ ਆਪਣਾ ਇਹ ਵਾਲਾ ਨੈਕ ਡਿਜ਼ਾਈਨ ਕੋਈ ਵੀ ਬਣਾਉਣਾ ਚਾਹੁੰਦਾ ਤਾਂ ਤੁਸੀਂ ਉਦਾਂ ਦਾ ਦੇਖ ਕੇ ਬਣਾ ਸਕਦੇ ਹੋ, ਠੀਕ ਹੈ ਜੀ। ਦਿਖਾਉਂਦੇ ਆਪਾਂ ਤੁਹਾਨੂੰ ਨੈਕਸਟ ਸੂਟ। ਤੇ ਇਹ ਵਾਲਾ ਵੀ ਆਪਣਾ ਸੂਟ ਹੈਗਾ, ਕਾਟਨ ਸਟੱਫ ਦਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹਦੇ ਨੈਕ ਦੇ ਉੱਪਰ ਓਨਲੀ ਨਿੱਕਾ ਨਿੱਕਾ ਜਿਹਾ ਪ੍ਰਿੰਟ ਹੈ ਜਿਹੜਾ ਉਹ ਦਿੱਤਾ ਹੋਇਆ। ਆਪਾਂ ਇਹਨੂੰ ਐਂਕਰਿੰਗ ਕਰਕੇ ਨਾ ਜਿਹੜਾ ਡਿਜ਼ਾਈਨ ਹੈ ਉਹ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੀਆਂ ਸਲੀਵਸ ਤੇ ਕੁਝ ਵੀ ਨਹੀਂ ਸੀਗਾ, ਪ੍ਰਿੰਟ ਵਗੈਰਾ ਕੁਝ ਨਹੀਂ ਸੀ, ਇਸ ਲਈ ਆਪਾਂ ਇਹਨਾਂ ਨੂੰ ਬਹੁਤ ਸੋਹਣਾ ਡਿਜ਼ਾਈਨ ਦਿੱਤਾ, ਤੁਸੀਂ ਦੇਖ ਸਕਦੇ ਹੋ। ਆਪਾਂ ਬਾਟਮ ਨਾਲ ਦਾ ਪੈਚ ਲਗਾ ਕੇ ਤੇ ਵਿੱਚ ਐਂਕਰਿੰਗ ਕੀਤੀ ਹੋਈ ਹੈ ਤੇ ਸਾਈਡ ਤੇ ਮਲਟੀ ਲੇਸ ਹੈ ਜਿਹੜੀ ਉਹ ਲਗਾਈ ਹੈ। ਇਦਾਂ ਹੀ ਚੌਰਸ ਨੈਕ ਬਣਾ ਕੇ ਉਹ ਤੇ ਮਲਟੀ ਲੇਸ ਲਗਾਈ ਹੈ ਤੇ ਇਦਾਂ ਹੀ ਸੇਮ ਘੇਰੇ ਦੇ ਉੱਪਰ ਡਿਜ਼ਾਈਨ ਹੈ ਜਿਹੜਾ ਆਪਾਂ ਕੀਤਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ।
ਐਂਕਰਿੰਗ ਹੋਈ ਹੋਈ ਹੈ ਪ੍ਰੋਪਰ ਤੇ ਬਹੁਤ ਸੋਹਣਾ ਜਿਹੜਾ ਹੈਗਾ ਆਪਣਾ ਇਹ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਦੇਖੋ, ਸਲਵਾਰ ਦਾ ਪੌਂਚਾ ਵੀ ਇਹਦਾ ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ ਹੈਗਾ ਤੇ ਬਹੁਤ ਹੀ ਸੌਫਟ ਜਿਹਾ ਸਟੱਫ ਹੈ ਜੀ ਇਹ, ਠੀਕ ਹੈ ਜੀ। ਤੁਸੀਂ ਵੀ ਸਾਡੇ ਕੋਲੋਂ ਇਦਾਂ ਸੋਹਣੇ ਸੋਹਣੇ ਜਿਹੇ ਜਿਹੜੇ ਹੈਗੇ ਨੇ ਸਟੱਫ ਆਪਣੇ ਤੋਂ ਬਾਏ ਕਰ ਸਕਦੇ ਹੋ ਤੇ ਸਟਿਚ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਸਾਰਾ ਕੁਝ ਅਵੇਲੇਬਲ ਆਪਣੇ ਕੋਲ। ਕਿਸੇ ਨੂੰ ਵੀ ਹੈਂਡ ਪੇਂਟ ਦਾ ਸੂਟ ਕੋਈ ਵੀ ਚਾਹੀਦਾ ਹੋਵੇ, ਜਿੱਦਾਂ ਕਿ ਹੁਣ ਗਰਮੀ ਦਾ ਸੀਜ਼ਨ ਹੈਗਾ, ਠੀਕ ਹੈ, ਤੇ ਮਸ਼ੀਨੀ ਵਰਕ, ਨੀਡਲ ਵਰਕ ਕੋਈ ਵੀ, ਸਾਰੇ ਅਵੇਲੇਬਲ ਆਪਣੇ ਕੋਲ। ਕਦੋਂ ਵੀ ਤੁਸੀਂ ਮੈਸੇਜ ਕਰ ਸਕਦੇ ਹੋ ਸਾਨੂੰ ਤੇ ਆਪਣੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਹੁਣ ਲਾਸਟ ਤੇ ਮੈਂ ਜਿਹੜਾ ਤੁਹਾਨੂੰ ਦੱਸਿਆ ਸੀਗਾ ਅਨਸਟਿਚ ਸੂਟ ਹੈ, ਉਹ ਦਿਖਾਉਣ ਲੱਗੀ ਹਾਂ। ਦੇਖੋ ਜੀ, ਇਹ ਆਪਣਾ ਹੈਗਾ, ਠੀਕ ਹੈ, ਅਨਸਟਿਚ ਸੂਟ। ਇਹ ਔਰਗੈਂਜ਼ਾ ਦੀ ਸ਼ਰਟ ਹੈ ਤੇ ਨਾਲ ਇਹਦੇ ਹੈਗੀ ਆ ਸਿਲਕ ਦੀ ਬਾਟਮ ਰੱਖੀ ਹੋਈ ਹੈ, ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ ਸੂਟ ਹੈ ਇਹ। ਤੁਸੀਂ ਦੇਖ ਸਕਦੇ ਹੋ, ਇਦਾਂ ਇਹਦੇ ਘੇਰੇ ਦੇ ਉੱਪਰ ਨਾ ਮਸ਼ੀਨੀ ਵਰਕ ਹੋਇਆ ਹੈ, ਬਹੁਤ ਹੀ ਪਿਆਰਾ ਜਿਹਾ, ਤੁਸੀਂ ਦੇਖੋ ਕਲੋਜ਼ਲੀ। ਤੇ ਵਿੱਚ ਇਹਦੇ ਸਾਰਾ ਹੈਗਾ ਸਿੱਪੀ ਤੇ ਥ੍ਰੈਡ ਦਾ ਕੰਮ ਹੋਇਆ ਹੋਇਆ ਬਹੁਤ। ਇਹ ਸਾਰਾ ਨਾ ਪੂਰੀ ਸ਼ਰਟ ਦੇ ਵਿੱਚ ਬਣਿਆ ਹੋਇਆ। ਇਦਾਂ ਹੀ ਸੇਮ ਇਹਦਾ ਦੁਪੱਟਾ ਹੈਗਾ ਸੇਮ ਕਲਰ ਦਾ, ਠੀਕ ਹੈ ਜੀ। ਇਦਾਂ ਸੇਮ ਹੀ ਹੈ ਇਹਦਾ ਦੁਪੱਟਾ ਵੀ। ਮੈਂ ਤੁਹਾਨੂੰ ਸਾਰਾ ਸੂਟ ਇਹ ਖੋਲ ਕੇ ਵੀ ਦਿਖਾਉਣੀ ਹੈ। ਬਿਲਕੁਲ ਜੈਨੂਇਨ ਜੇ ਪ੍ਰਾਈਸ ਦਾ ਸੂਟ ਹੈ ਇਹ ਤੇ ਪਾਰਟੀ ਵੀਅਰ ਸੂਟ ਹੈ ਆਪਣਾ, ਠੀਕ ਹੈ ਜੀ। ਤੁਸੀਂ ਇਹਨੂੰ ਗਰਮੀ 'ਚ ਵੀ ਵੀਅਰ ਕਰ ਸਕਦੇ ਹੋ, ਸਰਦੀ 'ਚ ਵੀ ਵੀਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਤੁਸੀਂ ਦੇਖੋ ਕਿੰਨਾ ਵਧੀਆ ਸੂਟ ਹੈਗਾ ਇਹ ਆਪਣਾ, ਠੀਕ ਹੈ ਜੀ। ਆਫ ਪ੍ਰਾਈਸ ਤੇ ਹੈਗਾ ਇਹ, ਠੀਕ ਹੈ। ਤੁਸੀਂ ਸਾਨੂੰ ਜੇ ਕਿਸੇ ਨੇ ਵੀ ਇਹ ਸੂਟ ਬਾਏ ਕਰਨਾ ਆਪਣੇ ਤੋਂ ਤਾਂ ਜਲਦੀ ਤੋਂ ਜਲਦੀ, ਸਿਰਫ ਦੋ ਦਿਨ ਨੇ ਤੁਹਾਡੇ ਕੋਲ, ਦੋ ਦਿਨਾਂ ਦੇ ਵਿੱਚ ਹੀ ਤੁਸੀਂ ਮੈਨੂੰ ਮੈਸੇਜ ਕਰੋ ਤੇ ਸੂਟ ਆਪਾਂ ਤੁਹਾਨੂੰ ਭੇਜ ਦਾਂਗੇ, ਠੀਕ ਹੈ। ਸਟਿਚ ਕਰਵਾਉਣਾ ਸਟਿਚ ਵੀ ਕਰਕੇ ਦੇ ਦਾਂਗੇ, ਅਨਸਟਿਚ ਲੈਣਾ ਤਾਂ ਉੱਦਾਂ ਵੀ ਮਿਲ ਜੇਗਾ, ਠੀਕ ਹੈ ਜੀ। ਢਾਈ ਮੀਟਰ ਦੀ ਆਹ ਪ੍ਰੋਪਰ ਇਹਦੀ ਸ਼ਰਟ ਹੈ ਤੇ ਤਿੰਨ ਮੀਟਰ ਦੀ ਇਹਦੀ ਬਾਟਮ ਹੈ, ਠੀਕ ਹੈ। ਬਹੁਤ ਹੀ ਸੋਹਣਾ ਪਿਆਰਾ ਜਿਹਾ ਸੂਟ ਹੈ, ਤੁਸੀਂ ਦੇਖੋ ਮੇਰੇ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਵਿੱਚ ਨਾ ਇਹਦੇ ਸਾਰਾ ਵਾਈਟ ਸਿਤਾਰੇ ਦਾ ਕੰਮ ਹੋਇਆ ਹੋਇਆ ਹੈ, ਨਾਲ ਇਹਦੇ ਥ੍ਰੈਡ ਦੇ ਵਿੱਚ ਹੀ ਮਿਕਸ ਜਾ, ਬਹੁਤ ਪਿਆਰਾ ਹੈ। ਦੇਖੋ ਕਲਰ ਵੀ ਕਿੰਨਾ ਜ਼ਿਆਦਾ ਪਿਆਰਾ ਹੈ, ਪਿਸਤਾ ਸ਼ੇਡ ਹੈ ਇਹ ਵਾਲੇ ਸੂਟ ਦਾ, ਠੀਕ ਹੈ। ਤੁਸੀਂ ਸਾਡੇ ਕੋਲੋਂ ਇਹ ਬਾਈ ਕਰ ਸਕਦੇ ਹੋ, ਕਦੋਂ ਵੀ ਮੈਸੇਜ ਕਰ ਸਕਦੇ ਹੋ, ਬਟ ਅੱਜ ਹੀ ਕਰ ਦੋ ਜੇ ਤਾਂ ਜ਼ਿਆਦਾ ਵਧੀਆ, ਠੀਕ ਹੈ, ਕਿਉਂਕਿ ਜਲਦੀ ਹੀ ਆਪਣੇ ਸੂਟ ਨੇ ਜਿਹੜੇ ਉਹ ਸੇਲ ਹੋ ਜਾਂਦੇ ਹੁੰਦੇ ਨੇ।